ਬਹੁਤ ਸਾਰੇ ਐਨ ਆਰ I ਜੋੜਿਆਂ ਦੇ ਮਸਲੇ ਆ ਰਹੇ ਆ ਕਿ ਬਾਹਰ ਜਾ ਕੇ ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਉਹ ਵਿਆਹ ਕਰਵਾਉਣ ਤੋਂ ਮੁੱਕਰ ਜਾਂਦੀਆਂ ਨੇ ਜਾਂ ਫੋਨ ਕਾਲ ਨਹੀਂ ਚੁੱਕ ਪਾਉਂਦੀਆਂ, ਤੇ ਇਧਰੋਂ ਬਹੁਤ ਸਾਰੇ ਪਰਿਵਾਰ ਜਿਹੜਾ ਖਰਚਾ ਕਰਕੇ ਲੜਕੀ ਨੂੰ ਵਿਦੇਸ਼ ਭੇਜ ਜਾਂਦੇ ਭੇਜ ਦਿੰਦੇ ਆ, ਪਰ ਉਹ ਉੱਧਰ ਜਾ ਕੇ ਉਸ ਤਰੀਕੇ ਨਾਲ ਵਿਵਹਾਰ ਨਹੀਂ ਕਰਦੀ ਜਿਵੇਂ ਕਰਨਾ ਚਾਹੀਦਾ।
ਹਾਂਜੀ।
ਅਜਿਹੇ ਕਾਰਨ ਕਿਉਂ ਪੈਦਾ ਹੋ ਜਾਂਦੇ ਆ ਕਿ ਫਿਰ ਵੀ ਜਿਹੜਾ ਪਰਿਵਾਰ ਇੱਧਰਲਾ ਵੀ ਨਹੀਂ ਸਮਝ ਪਾਉਂਦਾ ਤੇ ਉਹ ਕੁੜੀ ਵੀ ਨਹੀਂ ਸਮਝਾ ਪਾਉਂਦੀ?
ਹੂੰ, ਹੂੰ। ਇਹ ਸੁਣਨ ਨੂੰ ਆਉਂਦਾ ਹੈ ਕਿ ਉਹ ਫੋਨ ਨਹੀਂ ਚੱਕ ਰਹੀ ਕੁੜੀ ਜੀ, ਕੁੜੀ ਕਿਸੇ ਹੋਰ ਗੱਲਬਾਤ ਕਰ ਰਹੀ ਹੈ, ਕਿ ਹੁਣ ਉਹ ਆਪਣੇ ਵਿਆਹ ਨੂੰ ਜੋ ਹੈ ਇੰਪੋਰਟੈਂਸ ਨਹੀਂ ਦੇ ਰਹੀ ਹੈ।
ਹੂੰ ਹੂੰ
ਬਹੁਤ ਸਾਰੇ ਕੇਸਿਸ ਨੇ ਜਿਹਦੇ ਵਿੱਚ ਕੁੜੀਆਂ ਉੱਥੇ ਜਾ ਕੇ ਮੁੱਕਰ ਜਾਂਦੀਆਂ ਨੇ ਜਾਂ ਫਿਰ ਉਹ ਆਪਣੇ ਮਤਲਬ ਰਿਸ਼ਤਾ ਤੋੜ ਦਿੰਦੀਆਂ ਨੇ, ਹੈ ਨਾ।
ਹੂੰ ਹੂੰ
ਕੁਛ ਅਸੀਂ ਆਪ ਹੀ ਇੰਨੀਆਂ ਅਜ਼ੰਪਸ਼ਨਸ ਆਪਣੇ ਮਾਈਂਡ 'ਚ ਰੱਖ ਲੈਂਦੇ ਹਾਂ ਕਿ ਹਾਂ ਸ਼ਾਇਦ ਉਹ ਐਵੇਂ ਕਰ ਰਹੀ ਹੋਊਗੀ, ਕਿਉਂਕਿ ਇਹ ਨਾ ਹੁਣ ਟ੍ਰੈਂਡ ਬਣਦਾ ਜਾ ਰਿਹਾ।
ਹੂੰ
ਇਹ ਅਸੀਂ ਹੀ ਬਣਾਇਆ ਟ੍ਰੈਂਡ, ਹੈ ਨਾ।
ਹੂੰ
ਅਸੀਂ ਕੀ ਕਰਦੇ ਹਾਂ, ਆਫਰ ਦਿੰਦੇ ਹਾਂ ਜੀ ਕੁੜੀਆਂ ਨੂੰ, ਤੁਸੀਂ ਆਇਲਸ ਕੀਤੀ ਹੋਈ ਕੁੜੀ ਦੇ ਸਾਨੂੰ ਰਿਸ਼ਤਾ ਕਰਾ ਦਿਓ ਤਾਂ ਅਸੀਂ ਪੈਸੇ ਲਾ ਦਾਂਗੇ।
ਹੂੰ ਬਿਲਕੁਲ, ਯਾਨੀ ਕਿ ਸੌਦੇਬਾਜ਼ੀ ਪਹਿਲਾਂ ਚੱਲ ਰਹੀ।
ਸਾ ਬਿਲਕੁਲ ਜੀ, ਬਿਲਕੁਲ।
ਇੱਕ ਗੱਲ ਇਹ ਵੀ ਅਹਿਮ ਆ ਕਿ ਏਜ ਕਿੰਨੀ ਕੁ ਹੋਣੀ ਚਾਹੀਦੀ ਆ ਵਿਦੇਸ਼ ਭੇਜਣ ਦੇ ਲਈ?
ਤੇ
ਬਹੁਤ ਸਾਰੇ ਕਾਹਲੇ ਹੁੰਦੇ ਆ ਕਿ ਵੀ ਲੜਕੀ ਨੇ ਆਈਲੈਟਸ ਕਰ ਲਈ ਆ, ਬਸ ਬਾਹਰ ਭੇਜ ਦਿਓ। ਏਜ ਦਾ ਕੀ ਕਿੰਨਾ ਕੁ ਹੋਣਾ ਚਾਹੀਦਾ, ਇਸ ਵਿੱਚ ਧਿਆਨ ਰੱਖਣਾ ਚਾਹੀਦਾ? ਕਿਉਂਕਿ ਬਹੁਤ ਸਾਰਾ ਬਹੁਤ ਸਾਰੀ ਲੜਕੀਆਂ ਦੇ ਮ- ਮਸਲੇ ਲਾ ਲਓ ਜਾਂ ਲੜਕਿਆਂ ਦੇ, ਕਿ ਉਹ ਸਮਝ ਹੀ ਨਹੀਂ ਪਾਉਂਦੇ ਹਲੇ ਰਿਸ਼ਤੇ ਨੂੰ ਤੇ ਉਹ ਪਹਿਲਾਂ ਹੀ ਟੁੱਟ ਜਾਂਦੇ ਆ।
ਬਿਲਕੁਲ। ਐਗਜ਼ੈਕਟ।
ਏਜ ਦਾ ਕਿੰਨਾ ਕੁ ਤੁਸੀਂ ਇੱਥੇ ਦੇਖਦੇ ਹੋ ਕਿ ਇਫੈਕਟ ਪੈਂਦਾ?
ਦੇਖੋ, ਗੱਲ ਲੜਕੀਆਂ ਦੀ ਹੀ ਨਹੀਂ ਹੈ ਕਿ ਲੜਕੀਆਂ ਨੂੰ ਕਿਸ ਏਜ ਵਿੱਚ ਭੇਜਣਾ ਚਾਹੀਦਾ। ਗੱਲ ਲੜਕਿਆਂ ਦੀ ਵੀ ਓਨੀ ਹੀ ਹੈ, ਹੈ ਨਾ। ਇਹ ਤਾਂ ਦੇਖੋ, ਇਹਦੇ ਵਿੱਚ ਕੋਈ ਅਸੀਂ ਸੈੱਟ ਨਹੀਂ ਕਰ ਸਕਦੇ ਪਰਟੀਕੂਲਰ ਇੱਕ ਏਜ ਲਿਮਿਟ ਕਿ ਹਾਂ ਇੰਨੀ ਏਜ ਦਾ ਬੱਚਾ ਹੈਗਾ ਤੇ ਉਹਨੂੰ ਬਾਹਰ ਭੇਜੋ।
ਹੂੰ ਨਹੀਂ, ਸਮਝਦਾਰੀ ਤੋਂ ਪਤਾ ਲੱਗ ਜਾਂਦਾ ਨਾ।
ਸਭ ਤੋਂ ਪਹਿਲਾਂ ਜੀ ਜੀ ਇਹ ਦੇਖੋ, ਇਹ ਪੇਰੈਂਟਸ ਦੀ ਰਿਸਪੌਂਸਿਬਿਲਿਟੀ ਹੈ।
ਮੋਬਾਈਲ ਨੂੰ ਕੋਈ ਜ਼ਿੰਮੇਵਾਰ ਸਮਝ
ਮੋਬਾਈਲ ਨੂੰ ਦੇਖੋ, ਅਸੀਂ ਜ਼ਿੰਮੇਵਾਰ ਜਿਹਨੂੰ ਮਰਜ਼ੀ ਸਮਝੀ ਜਾਈਏ, ਜ਼ਿੰਮੇਵਾਰ ਅਸੀਂ ਆਪ ਹੈ।
ਹੂੰ
ਇਹ ਇਕਵਿਪਮੈਂਟਸ ਨੇ, ਹੈ ਨਾ, ਹੁਣ ਮੋਬਾਈਲ ਫੋਨ ਆ, ਇਹ ਗੈਜਟਸ ਨੇ, ਇਹ ਕਿਵੇਂ ਜ਼ਿੰਮੇਵਾਰ ਹੋ ਸਕਦੇ ਨੇ? ਜ਼ਿੰਮੇਵਾਰ ਅਸੀਂ ਹੈ, ਕਿਉਂਕਿ
ਨਹੀਂ, ਬਹੁਤ ਸਾਰੇ ਲੋਕ ਕਹਿੰਦੇ ਆ ਕਿ ਮੋਬਾਈਲ ਨੇ ਰਿਸ਼ਤਾ ਤੁੜਾ ਦਿੱਤਾ।
ਮੁੰਡਾ ਆਇਲਸ ਨਹੀਂ ਕਰ ਸਕਦਾ ਜੀ, ਮੁੰਡੇ ਦੇ ਬੈਂਡ ਸਕੋਰ ਨਹੀਂ ਹੈ, ਸਾਨੂੰ ਕੁੜੀ ਨਾਲ ਰਿਸ਼ਤਾ ਕਰਾ ਦਿਓ।
ਹੂੰ
ਜੇ ਕੁੜੀ, ਉਹ ਵੀ ਤਾਂ ਫਾਇਦਾ ਚੱਕ ਰਹੇ ਨੇ। ਜੇ ਕੁੜੀ ਕਿਸੇ ਗਰੀਬ ਪਰਿਵਾਰ ਦੀ ਹੈ, ਹਾਂ ਪੜ੍ਹਾਈ 'ਚ ਤੇਜ਼ ਹੈ, ਉਹਨੇ ਆਇਲਸ ਕੀਤੀ ਹੈ, ਉਹਦਾ ਬੈਂਡ ਸਕੋਰ ਵਧੀਆ ਹੈ, ਤਾਂ ਅਸੀਂ ਉਹ ਅਸੀਂ ਵੀ ਤਾਂ ਯੂਜ਼ ਕਰ ਰਹੇ ਹਾਂ ਨਾ।
ਬਿਲਕੁਲ। ਹੂੰ ਬਹੁਤ ਸਾਰੇ ਐਨ ਆਰ I ਜੋੜਿਆਂ ਦੇ ਮਸਲੇ ਆ ਰਹੇ ਆ ਕਿ ਬਾਹਰ ਜਾ ਕੇ ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਉਹ ਵਿਆਹ ਕਰਵਾਉਣ ਤੋਂ ਮੁੱਕਰ ਜਾਂਦੀਆਂ ਨੇ ਜਾਂ ਫੋਨ ਕਾਲ ਨਹੀਂ ਚੁੱਕ ਪਾਉਂਦੀਆਂ। ਇਸ ਮਸਲੇ ਤੇ ਗੱਲ ਕਰਾਂਗੇ ਜੋ ਕਿ ਇੱਕ ਗੰਭੀਰ ਮੁੱਦਾ ਬਣਦਾ ਜਾ ਰਿਹਾ ਹੈ। ਇਸ ਕਾਰਨ ਬਹੁਤ ਸਾਰੀਆਂ ਮੌਤਾਂ ਵੀ ਹੋ ਰਹੀਆਂ ਨੇ ਤੇ ਇਸ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਨੇ ਅੱਜ ਜਿਹੜੇ ਕਿ ਵੀਜ਼ੇ ਦਾ ਕੰਮ ਕਰਦੇ ਆ, ਵੀਜ਼ਾ ਲਵਾਉਂਦੇ ਆ ਤੇ ਬਹੁਤ ਸਾਰੀਆਂ ਫਲਾਈਟਾਂ ਨੇ ਇਹਨਾਂ ਨੇ ਪੰਜਾਬ ਤੋਂ ਵਿਦੇਸ਼ਾਂ ਨੂੰ ਇਹਨਾਂ ਨੇ ਰੁੱਖ ਕਰਵਾਇਆ ਤੇ ਬਹੁਤ ਸਾਰੇ ਜਿਹੜੇ ਜੋੜੇ ਆ ਉਹ ਵੀ ਵਿਦੇਸ਼ਾਂ ਤੱਕ ਪਹੁੰਚਾਏ ਨੇ। ਤਾਂ ਸ਼ਿਖਾ ਸ਼ਰਮਾ ਨੇ ਸਾਡੇ ਨਾਲ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ।
ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਆਪਣੇ ਨਾਲ ਅੱਜ ਗੱਲਬਾਤ ਕਰਨ ਦਾ।
ਬਹੁਤ ਸਾਰੇ ਸਵਾਲ ਖੜੇ ਹੁੰਦੇ ਆ ਲੜਕੀਆਂ ਤੇ ਕਿ ਜਦੋਂ ਲੜਕੀ ਬਾਹਰ ਜਾਂਦੀ ਹੈ ਤੇ ਇਧਰੋਂ ਬਹੁਤ ਸਾਰੇ ਪਰਿਵਾਰ ਜਿਹੜਾ ਖਰਚਾ ਕਰਕੇ ਲੜਕੀ ਨੂੰ ਵਿਦੇਸ਼ ਭੇਜ ਜਾਂਦੇ ਭੇਜ ਦਿੰਦੇ ਆ, ਪਰ ਉਹ ਉੱਧਰ ਜਾ ਕੇ ਉਸ ਤਰੀਕੇ ਨਾਲ ਵਿਵਹਾਰ ਨਹੀਂ ਕਰਦੀ ਜਿਵੇਂ ਕਰਨਾ ਚਾਹੀਦਾ, ਜਿਵੇਂ ਉਹਨਾਂ ਨੂੰ ਮਤਲਬ ਪਰਿਵਾਰਕ ਮੈਂਬਰ ਬਣ ਕੇ ਰਹਿਣਾ ਚਾਹੀਦਾ।
ਜੀ। ਹਾਂਜੀ। ਜੀ।
ਕਾਰਨ ਕੀ ਲੱਗ ਰਿਹਾ ਤੁਹਾਨੂੰ ਇਸ ਵਿੱਚ?
ਵੈਲ, ਜੇ ਦੇਖਿਆ ਜਾਵੇ ਤਾਂ ਹਾਂਜੀ, ਆ ਮਤਲਬ ਮਸਲੇ ਆ ਰਹੇ ਨੇ, ਬਹੁਤ ਫ੍ਰੀਕੁਐਂਟ ਹੋ ਗਏ ਨੇ ਹੁਣ ਕਿ ਕੁੜੀਆਂ ਪਹਿਲਾਂ ਬਾਹਰ ਜਾਂਦੀਆਂ ਨੇ, ਉਹ ਮਤਲਬ ਲੜਕੇ ਦੇ ਪਰਿਵਾਰ ਦਾ ਸਾਰਾ ਖਰਚਾ ਕਰਵਾਉਂਦੀਆਂ ਨੇ, ਫੀਸ ਵਗੈਰਾ ਪੇਮੈਂਟ ਕਰਵਾ ਕੇ, ਫਿਰ ਬਾਅਦ ਚ ਇਹ ਸੁਣਨ ਨੂੰ ਆਉਂਦਾ ਹੈ ਕਿ ਉਹ ਫੋਨ ਨਹੀਂ ਚੱਕ ਰਹੀ ਕੁੜੀ ਜੀ, ਕੁੜੀ ਕਿਸੇ ਹੋਰ ਗੱਲਬਾਤ ਕਰ ਰਹੀ ਹੈ, ਕਿ ਹੁਣ ਉਹ ਆਪਣੇ ਵਿਆਹ ਨੂੰ ਜੋ ਹੈ ਇੰਪੋਰਟੈਂਸ ਨਹੀਂ ਦੇ ਰਹੀ, ਆਪਣੇ ਰਿਲੇਸ਼ਨ ਨੂੰ ਇੰਪੋਰਟੈਂਸ ਨਹੀਂ ਦੇ ਰਹੀ, ਵੀ ਉਹ ਟਾਈਮ ਨਹੀਂ ਦੇ ਰਹੀ। ਤਾਂ ਇਹਦੇ ਵਿੱਚ ਬਹੁਤ ਸਾਰੇ ਪੁਆਇੰਟਸ ਨੇ ਜਿਹਨੂੰ ਕੰਸੀਡਰ ਕਰਨਾ ਚਾਹੀਦਾ ਹੈ। ਤੇ ਜੇ ਅਸੀਂ ਕਹੀਏ ਵੀ ਮੁੰਡੇ ਨੂੰ ਸਭ ਤੋਂ ਪਹਿਲਾਂ ਥੋੜੇ ਪੇਸ਼ੈਂਸ ਤਾਂ ਰੱਖਣੇ ਚਾਹੀਦੇ ਆ, ਹੈ ਨਾ? ਕਿਉਂਕਿ ਦੇਖੋ, ਦੋ ਕੰਟਰੀਜ਼ ਨੇ, ਹੈ ਨਾ? ਜੇ ਉਹ ਇੰਡੀਆ ਚੋਂ ਕਾਲ ਕਰ ਰਿਹਾ ਹੈ ਤੇ ਟਾਈਮ ਡਿਫਰੈਂਸ ਵੀ ਹੈਗਾ, ਤੇ ਜੇ ਉਹ ਕਾਲ ਕਰ ਰਿਹਾ ਉਸ ਟਾਈਮ ਤੇ ਕੀ ਪਤਾ ਲੜਕੀ ਸੋ ਰਹੀ ਹੋਵੇ ਜਾਂ ਫਿਰ ਉਹ ਜੌਬ ਕਰ ਰਹੀ ਹੋਵੇ ਜਾਂ ਕਾਲਜ 'ਚ ਹੋਵੇ, ਹੈ ਨਾ? ਤਾਂ ਸਾਨੂੰ ਥੋੜੀ ਜਿਹੀ ਸਮਝਦਾਰੀ ਨਾਲ ਮਤਲਬ ਦੇਖ ਸੁਣ ਕੇ ਕੰਮ ਕਰਨਾ ਚਾਹੀਦਾ ਹੈ। ਠੀਕ ਹੈ, ਜੇ ਉਹ ਕਾਲ ਆਨਸਰਸ ਨਹੀਂ ਕਰ ਰਹੇ, ਤੁਸੀਂ ਇੱਕ ਆਪਸ 'ਚ ਟਾਈਮ ਆਪਣਾ ਸੈੱਟ ਕਰੋ ਵੀ ਇਸ ਟਾਈਮ ਤੇ ਅਸੀਂ ਗੱਲਬਾਤ ਕਰਾਂਗੇ, ਜਾਂ ਜਦ ਵੀ ਫ੍ਰੀ ਹੋਵੋ ਕਾਲ ਕਰ ਦਿਓ ਉਸ ਟਾਈਮ ਤੇ, ਹੈ ਨਾ? ਤਾਂ ਮਤਲਬ ਕੁਝ ਅਸੀਂ ਆਪ ਹੀ ਇੰਨੀਆਂ ਅਜ਼ੰਪਸ਼ਨਸ ਆਪਣੇ ਮਾਈਂਡ 'ਚ ਰੱਖ ਲੈਂਦੇ ਆ ਕਿ ਹਾਂ, ਸ਼ਾਇਦ ਉਹ ਐਵੇਂ ਕਰ ਰਹੀ ਹੋਊਗੀ, ਕਿਉਂਕਿ ਇਹ ਨਾ ਹੁਣ ਟ੍ਰੈਂਡ ਬਣਦਾ ਜਾ ਰਿਹਾ ਹੈ ਨਾ? ਹਾਂ, ਠੀਕ ਹੈ, ਬਹੁਤ ਸਾਰੇ ਕੇਸਿਸ ਨੇ ਜਿਹਦੇ ਵਿੱਚ ਕੁੜੀਆਂ ਉੱਥੇ ਜਾ ਕੇ ਮੁੱਕਰ ਜਾਂਦੀਆਂ ਨੇ ਜਾਂ ਫਿਰ ਉਹ ਆਪਣੇ ਮਤਲਬ ਰਿਸ਼ਤਾ ਤੋੜ ਦਿੰਦੀਆਂ ਨੇ, ਹੈ ਨਾ? ਤਾਂ ਉਹ ਕਿਸੇ ਹੋਰ ਨਾਲ, ਉੱਥੇ ਦੇ ਕਿਸੇ ਮਤਲਬ ਜੋ ਉੱਧਰ ਦੇ ਰੈਜ਼ੀਡੈਂਟ ਹੁੰਦੇ ਨੇ, ਉਹਨਾਂ ਨਾਲ ਆਪਣਾ ਵਿਆਹ ਕਰਾ ਲੈਂਦੇ, ਐਕਸ ਵਾਈ ਜ਼ੀ ਕੁਝ ਵੀ ਕਹਿ ਸਕਦੇ ਆ। ਬਟ ਸਾਰਿਆਂ ਨੂੰ ਅਸੀਂ ਗਲਤ ਕਹੀਏ, ਉਹ ਗੱਲ ਵੀ ਗਲਤ ਹੈ, ਹੈ ਨਾ? ਈਵਨ ਮੇਰੇ ਆਪਣੇ ਹੀ ਫਰੈਂਡ ਸਰਕਲ 'ਚ ਮੇਰੀਆਂ ਬਹੁਤ ਸਾਰੀਆਂ ਫਰੈਂਡਸ ਨੇ ਜੋ ਕਿ ਮੈਰਿਡ, ਮਤਲਬ ਉਰੇ ਮੈਰਿਜ, ਇੰਡੀਆ 'ਚ ਮੈਰਿਜ ਕਰਵਾ ਕੇ ਕੈਨੇਡਾ ਗਈਆਂ ਨੇ, ਤਾਂ ਉਹਨਾਂ ਨੇ ਆਪਣੇ ਫਰੈਂਡਸ ਨੂੰ ਵੀ, ਮਤਲਬ ਆਪਣੇ ਹਸਬੈਂਡ ਨੂੰ ਉਹਨਾਂ ਨੇ ਬੁਲਾਇਆ ਦੁਬਾਰਾ। ਤਾਂ ਮੇਰੇ ਜਿੰਨੇ ਵੀ ਨਜ਼ਰ 'ਚ ਹੈਗੇ ਨੇ ਕੇਸਿਸ, ਉਹ ਤਾਂ ਵਧੀਆ ਹੀ ਨੇ। ਬਟ ਜੇ ਗੱਲ ਕਰੀਏ ਨੈਗੇਟਿਵ ਪਾਸੇ ਦੀ, ਤਾਂ ਇਹ ਅਸੀਂ ਹੀ ਬਣਾਇਆ ਟ੍ਰੈਂਡ, ਹੈ ਨਾ? ਅਸੀਂ ਕੀ ਕਰਦੇ ਹਾਂ? ਆਫਰ ਦਿੰਦੇ ਆ ਜੀ ਕੁੜੀਆਂ ਨੂੰ, ਤੁਸੀਂ ਆਇਲਸ ਕੀਤੀ ਹੋਈ ਕੁੜੀ ਸਾਨੂੰ ਰਿਸ਼ਤਾ ਕਰਾ ਦਿਓ ਤਾਂ ਅਸੀਂ ਪੈਸੇ ਲਾ ਦਾਂਗੇ।
ਯਾਨੀ ਕਿ ਸੌਦੇਬਾਜ਼ੀ ਪਹਿਲਾਂ ਚੱਲ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਤੇ ਇਹ ਅਸੀਂ ਵੀ ਕਿਤੇ ਨਾ ਕਿਤੇ ਉਨੇ ਹੀ ਜ਼ਿੰਮੇਵਾਰ ਹੈ ਜਿੰਨਾ ਕਿ ਅਸੀਂ ਕੁੜੀਆਂ ਨੂੰ ਠਹਿਰਾ ਰਹੇ ਹਾਂ, ਹੈ ਨਾ? ਇਹ ਅੱਜ ਕੱਲ ਕੰਟਰੈਕਟ ਮੈਰਿਜ ਦਾ ਟ੍ਰੈਂਡ ਚੱਲ ਰਿਹਾ, ਉਹ ਵੀ ਤਾਂ ਅਸੀਂ ਲੋਕਾਂ ਨੇ ਚਲਾਇਆ। ਮੁੰਡਾ ਆਇਲਸ ਨਹੀਂ ਕਰ ਸਕਦਾ ਜੀ, ਮੁੰਡੇ ਦੇ ਬੈਂਡ ਸਕੋਰ ਨਹੀਂ ਹੈ, ਸਾਨੂੰ ਕੁੜੀ ਨਾਲ ਰਿਸ਼ਤਾ ਕਰਾ ਦਿਓ। ਜੇ ਕੁੜੀ, ਉਹ ਵੀ ਤਾਂ ਫਾਇਦਾ ਚੱਕ ਰਹੇ ਨੇ। ਜੇ ਕੁੜੀ ਕਿਸੇ ਗਰੀਬ ਪਰਿਵਾਰ ਦੀ ਹੈ, ਹਾਂ ਪੜ੍ਹਾਈ 'ਚ ਤੇਜ਼ ਹੈ, ਉਹਨੇ ਆਇਲਸ ਕੀਤੀ ਹੈ, ਉਹਦਾ ਬੈਂਡ ਸਕੋਰ ਵਧੀਆ ਹੈ, ਤਾਂ ਅਸੀਂ ਉਹ ਅਸੀਂ ਵੀ ਤਾਂ ਯੂਜ਼ ਕਰ ਰਹੇ ਹਾਂ ਨਾ। ਅਸੀਂ ਉਹਦਾ ਬੈਂਡ ਸਕੋਰ ਦੇ ਬੇਸਿਸ ਤੇ ਪੈਸਾ ਲਾ ਕੇ ਵਿਆਹ ਕਰਕੇ ਬਾਹਰ ਭੇਜ ਰਹੇ ਹਾਂ। ਫਿਰ ਤੁਹਾਨੂੰ ਪਤਾ ਹੀ ਐਵੇਂ ਦੀ ਮੈਰਿਜਸ ਕਿੰਨੀ ਦੇਰ ਚੱਲਣਗੀਆਂ।
ਤਾਂ ਇੱਕ ਇਹ ਵੀ ਗੱਲ ਦੇਖਣ ਨੂੰ ਆਉਂਦੀ ਹੈ ਕਿ ਵਿਦੇਸ਼ 'ਚ ਰਹਿ ਕੇ ਖਰਚਾ ਵੀ ਬਹੁਤ ਹੁੰਦਾ ਹੈ ਤੇ ਉੱਥੋਂ ਦੀ ਜਿਹੜੀ ਲਾਈਫ ਆ ਉਹ ਅਲੱਗ ਵੀ ਬਣ ਜਾਂਦੀ ਹੈ ਇੱਧਰੋਂ ਜਾ ਕੇ।
ਤੇ ਅ, ਕੀ ਲੱਗਦਾ ਨਹੀਂ ਕਿ ਅ, ਜਿਹੜਾ ਖਰਚਾ ਇਧਰੋਂ ਵੀ ਜਾਂਦਾ ਹੈ ਤੇ ਉਧਰੋਂ ਵੀ, ਉੱਥੇ ਕੀ ਡਿਫਰੈਂਸ ਪੈਦਾ ਹੋ ਜਾਂਦਾ ਹੈ ਕਿ ਰਿਸ਼ਤੇ 'ਚ ਉੱਥੋਂ ਹੀ ਕੜੱਤਣ ਸ਼ੁਰੂ ਹੋ ਜਾਂਦੀ ਹੈ ਕਿ ਵੀ ਅਸੀਂ ਵੀ ਪੈਸਾ ਭੇਜ ਰਹੇ ਹਾਂ ਤੇ ਉਧਰੋਂ ਲੜਕੀ ਵੀ ਕਮਾ ਰਹੀ ਹੈ, ਹਾਲਾਂਕਿ ਸਟੱਡੀ ਤੇ ਵੀ ਬਹੁਤ ਸਾਰੀਆਂ ਲੜਕੀਆਂ ਜਾਂਦੀਆਂ, ਤਾਂ ਅਜਿਹੇ ਕਾਰਨ ਕਿਉਂ ਪੈਦਾ ਹੋ ਜਾਂਦੇ ਆ ਕਿ ਫਿਰ ਵੀ ਜਿਹੜਾ ਪਰਿਵਾਰ ਇੱਧਰਲਾ ਵੀ ਨਹੀਂ ਸਮਝ ਪਾਉਂਦਾ ਤੇ ਉਹ ਕੁੜੀ ਵੀ ਨਹੀਂ ਸਮਝਾ ਪਾਉਂਦੀ?
ਜੀ। ਜੀ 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 ਹੂੰ ਹੂੰ ਇਹਦੇ ਵਿੱਚ ਮੈਂ ਜਿੰਨਾ ਕੁ ਮੇਰੀ ਨੌਲੇਜ ਹੈ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਦੇਖੋ, ਆਪਣੇ ਇੱਕ ਫਾਈਨੈਂਸ਼ੀਅਲ ਜੋ ਵੀ ਤੁਹਾਡਾ ਹੋ ਰਿਹਾ ਖਰਚਾ, ਜਿੰਨੇ ਵੀ ਹੋ ਰਹੇ ਨੇ, ਉਹ ਤੁਸੀਂ ਦੱਸੋ, ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲ ਕਰੋ ਵੀ ਇੰਨੇ ਖਰਚੇ ਹੋ ਰਹੇ ਨੇ, ਇੰਨੇ ਮੇਰੇ ਐਕਸਪੈਂਸਿਸ ਨੇ, ਇੰਨੀ ਮੇਰੀ ਸੇਵਿੰਗ ਹੋ ਰਹੀ ਹੈ, ਇੰਨੀ ਮੈਨੂੰ ਹੋਰ ਮਤਲਬ ਰਿਕੁਆਇਰਮੈਂਟ ਹੋਊਗੀ ਵੀ ਤੁਸੀਂ ਮੈਨੂੰ ਭੇਜੋਗੇ।
ਹੂੰ ਜੀ
ਜੇ ਉਹਨੂੰ ਕੰਮ ਨਹੀਂ ਮਿਲਿਆ ਜਾਂ ਕੰਮ ਕਰ ਰਹੀ ਹੈ, ਕੀ ਪਤਾ ਉਹ ਓਨਾ ਕੰਮ ਕਰ ਵੀ ਨਹੀਂ ਪਾ ਰਹੀ, ਹੈ ਨਾ?
ਹੂੰ ਹੂੰ
ਉਹ ਸਟੱਡੀ 'ਤੇ ਜੇ ਗਈ ਹੈ, ਜੇ ਬੱਚਾ ਸਟੱਡੀ 'ਤੇ ਗਿਆ, ਉਹ ਪੜ੍ਹੇਗਾ ਵੀ, ਕਿੰਨੇ ਘੰਟੇ ਉਹ ਕੰਮ ਕਰ ਲੇਗਾ, ਹੈ ਨਾ?
ਇੱਕ ਗੱਲ ਇਹ ਵੀ ਅਹਿਮ ਆ ਕਿ ਏਜ ਕਿੰਨੀ ਕੁ ਹੋਣੀ ਚਾਹੀਦੀ ਹੈ ਵਿਦੇਸ਼ ਭੇਜਣ ਦੇ ਲਈ?
ਅਤੇ
ਬਹੁਤ ਸਾਰੇ ਕਾਹਲੇ ਹੁੰਦੇ ਆ ਕਿ ਵੀ ਲੜਕੀ ਨੇ ਆਈਲੈਟਸ ਕਰ ਲਈ ਆ, ਬਸ ਬਾਹਰ ਭੇਜ ਦਿਓ। ਏਜ ਦਾ ਕੀ ਕਿੰਨਾ ਕੁ ਹੋਣਾ ਚਾਹੀਦਾ, ਇਸ ਵਿੱਚ ਧਿਆਨ ਰੱਖਣਾ ਚਾਹੀਦਾ? ਕਿਉਂਕਿ ਬਹੁਤ ਸਾਰਾ ਅ, ਬਹੁਤ ਸਾਰੀ ਅ, ਲੜਕੀਆਂ ਦੇ ਮ- ਮਸਲੇ ਲਾ ਲਓ ਜਾਂ ਲੜਕਿਆਂ ਦੇ, ਕਿ ਉਹ ਸਮਝ ਹੀ ਨਹੀਂ ਪਾਉਂਦੇ ਹਲੇ ਰਿਸ਼ਤੇ ਨੂੰ ਤੇ ਉਹ ਪਹਿਲਾਂ ਹੀ ਟੁੱਟ ਜਾਂਦੇ ਆ।
ਬਿਲਕੁਲ ਜੀ, ਐਗਜ਼ੈਕਟਲੀ।
ਏਜ ਦਾ ਕਿੰਨਾ ਕੁ ਤੁਸੀਂ ਇੱਥੇ ਰ- ਦੇਖਦੇ ਹੋ ਕਿ ਇਫੈਕਟ ਪੈਂਦਾ, ਕਿਹੜੀ ਏਜ 'ਚ ਜ਼ਿਆਦਾਤਰ ਬ- ਲੜਕੀਆਂ ਨੂੰ ਵ- ਵਿਦੇਸ਼ ਭੇਜਣਾ ਚਾਹੀਦਾ?
ਦੇਖੋ, ਗੱਲ ਲੜਕੀਆਂ ਦੀ ਹੀ ਨਹੀਂ ਹੈ ਕਿ ਲੜਕੀਆਂ ਨੂੰ ਕਿਸ ਏਜ ਵਿੱਚ ਭੇਜਣਾ ਚਾਹੀਦਾ, ਗੱਲ ਲੜਕਿਆਂ ਦੀ ਵੀ ਓਨੀ ਹੀ ਹੈ, ਹੈ ਨਾ?
ਹੂੰ
ਇਹ ਤਾਂ ਦੇਖੋ, ਇਹਦੇ ਵਿੱਚ ਕੋਈ ਅਸੀਂ ਸੈੱਟ ਨਹੀਂ ਕਰ ਸਕਦੇ ਪਰਟੀਕੂਲਰ ਇੱਕ ਏਜ ਲਿਮਿਟ ਕਿ ਹਾਂ ਇੰਨੀ ਏਜ ਦਾ ਬੱਚਾ ਹੈਗਾ ਤੇ ਉਹਨੂੰ ਬਾਹਰ ਭੇਜੋ। ਸਭ ਤੋਂ ਪਹਿਲਾਂ ਜੀ ਜੀ ਇਹ ਦੇਖੋ, ਇਹ ਪੇਰੈਂਟਸ ਦੀ ਰਿਸਪੋਂਸੀਬਿਲਿਟੀ ਹੈ, ਠੀਕ ਹੈ?
ਨਹੀਂ, ਸਮਝਦਾਰੀ ਦਾ ਪਤਾ ਲੱਗ ਜਾਂਦਾ ਨਾ।
ਬੱਚੇ ਨੂੰ ਪਹਿਲਾਂ ਹੀ ਓਨਾ ਕੁ ਟ੍ਰੇਨ ਕਰੋ, ਉਹਨੂੰ ਉਨੀ ਕੁ ਐਜੂਕੇਸ਼ਨ ਦਿਓ, ਇੰਨਾ ਕੁ ਉਹਨੂੰ ਅਵੇਅਰ ਬਣਾਓ, ਹੈ ਨਾ? ਉਹਨੂੰ ਰਿਸਪੋਂਸੀਬਿਲਿਟੀਜ਼ ਦਾ ਪਤਾ ਹੋਵੇ, ਠੀਕ ਹੈ? ਉਹ ਪਹਿਲਾਂ ਹੀ ਮਤਲਬ ਉਹਨੂੰ ਇੰਨਾ ਕੁ ਤੁਸੀਂ ਐਜੂਕੇਟ ਕਰ ਦਿਓ ਬੱਚੇ ਨੂੰ ਕਿ ਜਦ ਤੁਸੀਂ ਬੱਚੇ ਨੂੰ ਮਤਲਬ ਪੂਰਾ ਉਹ ਐਜੂਕੇਟਿਡ ਹੋਊਗਾ ਪ੍ਰੋਪਰ, ਉਹਨੂੰ ਸਾਰੀ ਚੀਜ਼ਾਂ ਦਾ ਪਤਾ ਹੋਊਗਾ, ਜਦੋਂ ਬਾਹਰ ਜਾਊਗਾ ਐਵੇਂ ਦੇ ਸਟੈਪ ਹੀ ਨਹੀਂ ਚੱਕੂਗਾ, ਹੈ ਨਾ? ਨਾਲੇ ਸਾਨੂੰ ਇੰਨੀ ਕੀ ਫਸੀ ਹੋਈ ਪਈ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਹੀ ਹੈ ਵਿਦੇਸ਼। ਇੰਡੀਆ 'ਚ ਬਹੁਤ ਸਾਰੇ ਆਪਸ਼ਨਸ ਨੇ, ਹੈ ਨਾ? ਜੇ ਅਸੀਂ ਸਾਰੇ ਕਹਾਂਗੇ ਵੀ ਅਸੀਂ ਟਵੈਲਥ ਕਰ ਲਈ, ਹੁਣ ਅਸੀਂ ਬਾਹਰ ਜਾਵਾਂਗੇ ਜੀ, ਆਇਲਸ ਕਰਾਂਗੇ ਬਾਹਰ, ਇਹ ਤਾਂ ਟ੍ਰੈਂਡ ਬਣਾ ਦਿੱਤਾ ਨਾ ਅਸੀਂ, ਤੇ ਹੁਣ ਕਿਤੇ ਨਾ ਕਿਤੇ ਤਾਂ ਸਾਨੂੰ ਰੋਕਣਾ ਪਊਗਾ।
ਇੰਡੀਆ ਦੀ ਵੀ ਗੱਲ ਕਰ ਲੈਂਦੇ ਆ।
ਜੀ
ਇੰਡੀਆ 'ਚ ਵੀ ਬਹੁਤ ਸਾਰੇ ਰਿਸ਼ਤੇ ਜਿਹੜੇ ਆ ਦਿਨੋਂ ਦਿਨ ਟੁੱਟ ਰਹੇ ਆ, ਬਹੁਤ ਸਾਰੀ ਕੁੜੱਤਣ ਆ ਜਿਹੜੀ ਦੇਖੀ ਜਾ ਰਹੀ ਹੈ ਰਿਸ਼ਤਿਆਂ ਵਿੱਚ। ਤੇ ਅ, ਕਾਰਨ ਕੀ ਲੱਗ ਰਿਹਾ ਕਿ ਲੜਕੇ ਦੀ ਫੈਮਿਲੀ ਵੱਲੋਂ ਨਹੀਂ ਉੱਦਾਂ ਰਿਸਪੌਂਸ ਦਿੱਤਾ ਜਾਂਦਾ ਜਾਂ ਫਿਰ ਲੜਕੀ ਦੀ ਫੈਮਿਲੀ ਵੱਲੋਂ ਉਹ ਮਿਲਵਰਤਨ ਦਾ ਮਾਹੌਲ ਨਹੀਂ ਬਣਾਇਆ ਜਾਂਦਾ ਕਿ ਦੋਵੇਂ ਪਰਿਵਾਰ ਆ ਜਿਹੜੇ ਰਲ ਮਿਲ ਕੇ ਚੱਲਣ?
ਜੀ ਦੇਖੋ, ਇਹਦੇ ਵਿੱਚ ਮੈਂ ਇਹ ਕਹੂੰਗੀ ਕਿ ਦੇਖੋ, ਜਿਵੇਂ ਰਿਸ਼ਤਿਆਂ ਵਿੱਚ ਕੁੜੱਤਣ ਦੇਖਣ ਨੂੰ ਮਿਲ ਰਹੀ ਹੈ, ਇਹ ਸਭ ਤੋਂ ਪਹਿਲਾਂ ਕੀ ਹੈ ਕਿ ਇਹ ਨਾ ਇੱਕ ਕਮਿਊਨੀਕੇਸ਼ਨ ਮਤਲਬ ਗੈਪ ਹੁੰਦਾ, ਠੀਕ ਹੈ? ਹੁਣ ਜਿਵੇਂ ਲੜਕੀ ਲੜਕਾ ਆਪਸ 'ਚ ਖੁੱਲ੍ਹ ਕੇ ਗੱਲ ਕਰਨਗੇ, ਉਹ ਕੀ ਫੀਲ ਕਰ ਰਹੀ ਹੈ, ਹੈ ਨਾ? ਜੇ ਸਪੋਜ਼ ਉਹਦਾ ਵਿਆਹ ਹੋਇਆ, ਵਿਆਹ ਕਰਾ ਕੇ ਅਗਲੇ ਦੇ ਘਰੇ ਗਈ ਹੈ, ਹੁਣ ਉੱਥੇ ਦਾ ਮਾਹੌਲ ਕਿਵੇਂ ਦਾ? ਦੇਖੋ, ਜਿੱਦਾਂ ਕੁੜੀ ਦਾ ਵਿਆਹ ਹੁੰਦਾ, ਇੱਕ ਡਿਫਰੈਂਟ ਮਾਹੌਲ ਤੋਂ ਆਈ ਹੈ, ਠੀਕ ਹੈ? ਲੜਕੇ ਨੂੰ ਐਕਸੈਪਟ ਕਰਨਾ ਚਾਹੀਦਾ, ਉਹ ਇੱਕ ਡਿਫਰੈਂਟ ਮਾਹੌਲ ਤੋਂ ਆਈ ਹੈ।
ਤੇ ਉਹਨੂੰ ਥੋੜਾ ਜਿਹਾ ਉਹਨੂੰ ਆਪਣਾਪਨ ਮਿਲੇ, ਹੈ ਨਾ। ਹੁਣ ਅਸੀਂ ਕਹਿ ਦਿੰਦੇ ਆ ਜੀ, ਫਿਰ ਉਹਨੂੰ ਕੁੜੀ ਨੂੰ ਸੁਣਨ ਨੂੰ ਮਿਲ ਜਾਂਦਾ ਅਕਸਰ ਕਿ ਤੇਰੇ ਮਾਪੇ ਨੇ ਸਿਖਾਇਆ ਕੀ ਹੈ। ਤਾਂ ਇੱਥੇ ਇਹ ਵੀ ਪੁਆਇੰਟ ਦੇਖਣ ਨੂੰ ਮਿਲਦਾ ਕਿ ਉਹਦੇ ਮਾਪੇ ਨੇ ਕਦੇ ਸੁਣਾਇਆ ਤਾਂ ਨਹੀਂ ਹੈ ਉਹਨੂੰ। ਜੇ ਸਿਖਾਇਆ ਕੀ ਹੈ, ਉਹਨੂੰ ਸੁ- ਸੁਣਾਇਆ ਹੀ ਨਹੀਂ ਹੈ। ਜੇ ਬੱਚਾ ਗਲਤੀ ਕਰ ਰਿਹਾ, ਉਹਨੂੰ ਪਿਆਰ ਨਾਲ ਸਮਝਾਉਂਦੇ ਨੇ, ਹੈ ਨਾ, ਤਾਨਾ ਨਹੀਂ ਮਾਰਦੇ। ਤਾਂ ਹੁਣ ਤੁਸੀਂ ਉਹ ਬੱਚਾ ਵਿਆਹ ਕਰਾ ਕੇ ਕਿਤੇ ਆਇਆ, ਤੁਸੀਂ ਉਹਨੂੰ ਤਾਨੇ ਮਾਰੋਗੇ, ਉਹ ਇੱਕ ਆਪੋਜ਼ਿਟ ਬਿਲਕੁਲ ਉਹਨੂੰ ਨਾ ਮਿਲਦਾ ਹੈ ਇਨਵਾਇਰਨਮੈਂਟ।
ਕੀ ਇਹੀ ਕਾਰਨ ਲੱਗਦੇ ਆ ਕਿ ਪਹਿਲੇ ਸਾਲ 'ਚ, ਦੋ ਸਾਲ 'ਚ ਰਿਸ਼ਤੇ ਟੁੱਟਦੇ ਆ?
ਬਿਲਕੁਲ। ਬਿਲਕੁਲ, ਦੇਖੋ, ਆ ਵੀ ਕਾਰਨ ਹੈ, ਇੱਕ ਕਾਰਨ ਇਹ ਵੀ ਹੈ ਕਿ ਦੇਖੋ, ਅੰਡਰਸਟੈਂਡਿੰਗ ਬਹੁਤ ਇੰਪੋਰਟੈਂਟ ਹੈ, ਠੀਕ ਹੈ। ਇੱਕ ਹੈਲਦੀ ਰਿਲੇਸ਼ਨਸ਼ਿਪ ਲਈ ਅੰਡਰਸਟੈਂਡਿੰਗ ਹੋਣਾ ਬਹੁਤ ਜ਼ਰੂਰੀ ਹੈ ਦੋਹੇ ਪਾਰਟਨਰਸ ਵਿੱਚ। ਤੁਸੀਂ ਖੁੱਲ ਕੇ ਗੱਲਬਾਤ ਕਰੋ, ਜੇ ਕੋਈ ਤੁਹਾਨੂੰ ਚੀਜ਼ ਤੰਗ ਕਰ ਰਹੀ ਹੈ, ਤੁਸੀਂ ਉਸ ਚੀਜ਼ ਨੂੰ ਐਕਸਪਲੇਨ ਕਰੋ ਆਪਣੇ ਪਾਰਟਨਰ ਨੂੰ।
ਮੋਬਾਈਲ ਨੂੰ ਕੋਈ ਜ਼ਿੰਮੇਵਾਰ ਸਮਝਦੇ ਹੋ?
ਮੋਬਾਈਲ ਨੂੰ ਦੇਖੋ, ਅਸੀਂ ਜ਼ਿੰਮੇਵਾਰ ਜਿਹਨੂੰ ਮਰਜ਼ੀ ਸਮਝੀ ਜਾਈਏ, ਜ਼ਿੰਮੇਵਾਰ ਅਸੀਂ ਆਪ ਹੈ। ਇਹ ਇਕਵਿਪਮੈਂਟਸ ਨੇ, ਹੈ ਨਾ, ਹੁਣ ਮੋਬਾਈਲ ਫੋਨ ਆ, ਇਹ ਗੈਜਟਸ ਨੇ, ਇਹ ਕਿਵੇਂ ਜ਼ਿੰਮੇਵਾਰ ਹੋ ਸਕਦੇ ਨੇ? ਜ਼ਿੰਮੇਵਾਰ ਅਸੀਂ ਹੈ।
ਨਹੀਂ, ਬਹੁਤ ਸਾਰੇ ਲੋਕ ਕਹਿੰਦੇ ਆ ਕਿ ਮੋਬਾਈਲ ਨੇ ਰਿਸ਼ਤਾ ਤੁੜਾਤਾ।
ਦੇਖੋ, ਇਹ ਆਪਣੀ ਆਪਣੀ ਸੋਚ ਹੈ ਜੀ, ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦੀ। ਬਟ ਦੇਖੋ, ਜੇ ਤੁਹਾਡੀ ਅੰਡਰਸਟੈਂਡਿੰਗ ਇੰਨੀ ਵਧੀਆ ਹੈਗੀ ਹੈ, ਹੈ ਨਾ, ਇਹ ਤੁਹਾਡਾ ਮਾਈਂਡਸੈਟ ਹੈ। ਹੁਣ ਤੁਸੀਂ ਜੇ ਆਪਣਾ ਮਤਲਬ ਕੀਮਤੀ ਟਾਈਮ, ਜਿਵੇਂ ਸਪੋਜ਼ ਤੁਸੀਂ ਆਪ- ਆਪਣੇ ਹਸਬੰਡ ਨਾਲ ਬੈਠੇ ਹੋ, ਆਪਣੀ ਫੈਮਿਲੀ ਨਾਲ ਬੈਠੇ ਹੋ, ਤੁਸੀਂ ਫੋਨ ਵਿੱਚ ਹੀ ਲੱਗੇ ਹੋਏ ਹੋ, ਤਾਂ ਉਹ ਤੁਹਾਡੀ ਨੌਲੇਜ, ਉਹ ਤੁਹਾਡੀ ਸੋਚ ਹੈ ਨਾ ਵੀ ਤੁਸੀਂ ਕੀ ਕਰ ਰਹੇ ਹੋ। ਜੇ ਤੁਸੀਂ ਬੈਠੇ ਹੋ, ਤੁਸੀਂ ਗੱਲਬਾਤ ਕਰੋ, ਹੈ ਨਾ। ਅਸੀਂ ਫੋਨ ਨੂੰ ਅਸੀਂ ਹੀ ਅਲਾਉ ਕਰ ਰਹੇ ਨਾ ਵੀ ਇੰਨੇ ਇੰਨੇ ਆਵਰਸ ਆਪਣੇ ਸਕਰੀਨ ਟਾਈਮ ਤੇ ਲਾ ਰਹੇ ਹਾਂ। ਕਿਉਂ ਲਾ ਰਹੇ ਹਾਂ ਅਸੀਂ? ਪਹਿਲਾਂ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਨਾ ਇਹਦੇ ਇੰਪੈਕਟਸ ਕਿੰਨੇ, ਮਤਲਬ ਜੋ ਉਹਦੇ ਐਡਵਰਸ ਇੰਪੈਕਟ ਨੇ, ਉਹ ਸਾਨੂੰ ਪਤਾ ਹੋਣੇ ਚਾਹੀਦੇ ਆ। ਜੇ ਅਸੀਂ ਇੰਨਾ ਫੋਨ ਯੂਜ਼ ਕਰਾਂਗੇ, ਸਾਡੀਆਂ ਅੱਖਾਂ ਖਰਾਬ ਹੋਣਗੀਆਂ, ਸਾਡੇ ਰਿਲੇਸ਼ਨਸ਼ਿਪ ਖਰਾਬ ਹੋਣਗੇ, ਕਮਿਊਨੀਕੇਸ਼ਨ ਗੈਪ ਆਏਗਾ, ਹੈ ਨਾ। ਜੋ ਪਹਿਲਾਂ ਤਾਂ ਟਾਈਮ ਹੀ ਨਹੀਂ ਹੈਗਾ ਸਾਡੇ ਕੋਲ, ਅੱਜ ਕੱਲ ਟਾਈਮ ਹੀ ਨਹੀਂ ਹੈਗਾ।
ਟਾਈਮ ਦੀ ਗੱਲ ਕਰ- ਟਾਈਮ ਦੀ ਗੱਲ ਕਰ ਰਹੇ ਹੋ ਤੁਸੀਂ।
ਹੈਕਟਿਕ ਲਾਈਫ ਸਟਾਈਲ ਹੈ। ਹਾਂਜੀ।
ਜਿਵੇਂ ਰਫ਼ਤਾਰ ਨਾਲ ਜ਼ਿੰਦਗੀ ਅੱਗੇ ਵਧ ਰਹੀ ਹੈ, ਰਫ਼ਤਾਰ ਨਾਲ ਹਰੇਕ ਵਿਅਕਤੀ ਦੌੜ ਲਗਾ ਰਿਹਾ ਕਿ ਵੀ ਮੈਂ ਪੈਸਾ ਕਮਾਵਾਂ, ਮੇਰੀ ਜ਼ਿੰਦਗੀ ਲਾਈਫ ਸੈਟਲ ਕਰਾਂ।
ਜੀ। ਬਿਲਕੁਲ ਜੀ।
ਇਹ ਵੀ ਕਾਰਨ ਲੱਗਦਾ ਹੈ ਕਿ ਆਪਸ ਵਿੱਚ ਕੋਈ ਟਾਈਮ ਨਹੀਂ ਦੇ ਪਾਉਂਦਾ।
ਬਿਲਕੁਲ, ਇਹ ਤਾਂ ਹੈਗਾ ਹੀ ਹੈ। ਹੁਣ ਦੇਖੋ, ਹਰ ਕੋਈ ਚਾਹੁੰਦਾ ਹੈ ਕਿ ਅਸੀਂ ਇੱਕ ਲਗਜ਼ਰੀਅਸ ਲਾਈਫ ਸਟਾਈਲ ਜੀਏ, ਹੈ ਨਾ। ਤਾਂ ਠੀਕ ਹੈ, ਇਹ ਚਾਹਣਾ ਗਲਤ ਵੀ ਨਹੀਂ ਹੈਗਾ, ਬਟ ਉਹਦੇ ਲਈ ਉਨੀ ਮਿਹਨਤ ਕਰਨਾ, ਹੈ ਨਾ, ਉਹਦੇ ਲਈ ਗੋਲ ਸੈੱਟ ਕਰਨੇ ਪੈਂਦੇ ਨੇ, ਬਹੁਤ ਕੁਝ ਹੈਗਾ, ਹੈ ਨਾ। ਰਾਤੋਂ ਰਾਤ ਅਸੀਂ ਕੁਝ ਕਰ ਨਹੀਂ ਸਕਦੇ।
ਬਿਲਕੁਲ।
ਤਾਂ ਫਿਰ ਉਹਦੇ ਲਈ ਸਾਨੂੰ ਇੱਕ ਸਾਰੀ ਚੀਜ਼ਾਂ ਦਾ ਸਾਨੂੰ ਗੋਲ ਸੈੱਟ ਕਰਨੇ ਚਾਹੀਦੇ ਨੇ, ਇੱਕ ਟਾਈਮ ਟੇਬਲ ਪ੍ਰੋਪਰ ਬਣਾਉਣਾ ਚਾਹੀਦਾ ਹੈ ਕਿ ਇੰਨੇ ਇਸ ਟਾਈਮ ਤੇ ਮੈਂ ਇਹ ਕਰੂੰਗਾ, ਇਸ ਟਾਈਮ ਤੇ ਇਹ ਕਰੂੰਗਾ। ਆਪਣੇ ਰਿਲੇਸ਼ਨਸ਼ਿਪ ਲਈ ਵੀ ਟਾਈਮ ਕੱਢਣਾ ਚਾਹੀਦਾ ਹੈ ਕਿ ਹਾਂ, ਇਹ ਟਾਈਮ ਹੈ ਜਿਹਦੇ ਵਿੱਚ ਅਸੀਂ ਕੋਈ ਆਪਣਾ ਮੋਬਾਈਲ ਫੋਨ ਯੂਜ਼ ਨਹੀਂ ਕਰਨਾ, ਕੋਈ ਹੋਰ ਗੱਲ ਨਹੀਂ ਕਰਨੀ, ਆਪਸ ਦੇ ਰਿਲੇਸ਼ਨ ਬਾਰੇ ਗੱਲ ਕਰਨੀ ਹੈ ਜਾਂ ਜੋ ਵੀ ਸਾਡੀ ਲਾਈਫ 'ਚ ਚੱਲ ਰਿਹਾ ਉਹ ਡਿਸਕਸ ਕੀਤਾ ਜਾਵੇ, ਹੈ ਨਾ। ਸਭ ਤੋਂ ਬੈਟਰ ਚੀਜ਼ ਹੈ ਕਿ ਅਸੀਂ ਕੀ ਕਰੀਏ ਵੀ ਖੁੱਲ ਕੇ ਗੱਲ ਕਰੀਏ ਸਾਰਿਆਂ ਨਾਲ, ਹੈ ਨਾ। ਜੋ ਵੀ ਅਸੀਂ ਫੀਲ ਕਰ ਰਹੇ ਹਾਂ ਆਪਣੇ ਇਨਵਾ- ਮਤਲਬ ਆਫਿਸ 'ਚ ਜਾ ਰਹੇ ਹਾਂ ਸਪੋਜ਼ ਜਾਂ ਬਿਜ਼ਨਸ ਕਰ ਰਹੇ ਹਾਂ, ਜੋ ਵੀ ਚੈਲੰਜਸ ਆ ਰਹੇ ਨੇ, ਜੋ ਵੀ ਸਾਡੀ ਡੇਲੀ ਮਤਲਬ ਡੇ ਟੂ ਡੇ ਰੂਟੀਨ ਹੈ ਲਾਈਫ ਦੀ, ਹੈ ਨਾ, ਤੇ ਲੋਕਾਂ ਨਾਲ ਮਿਲ ਰਹੇ ਹਾਂ, ਕੀ ਰਿਸਪੌਂਸ ਮਿਲ ਰਿਹਾ, ਕਿ ਮਤਲਬ ਜਿਸ ਵੀ ਮਾਹੌਲ 'ਚ ਅਸੀਂ ਰਹਿ ਰਹੇ ਹਾਂ, ਗੁਜ਼ਰ ਰਹੇ ਹਾਂ, ਉਹ ਸਾਰੀਆਂ ਗੱਲਾਂ ਕਰੋ ਇੱਕ ਬੰਦੇ ਨਾਲ। ਜੇ ਤੁਹਾਡਾ ਪਾਰਟਨਰ ਹੈ, ਉਹਦੇ ਨਾਲ ਕਰੋ, ਸਭ ਤੋਂ ਵਧੀਆ ਗੱਲ ਹੈ। ਸਾਰੀਆਂ ਗੱਲਾਂ ਸ਼ੇਅਰ ਕਰੋਗੇ, ਤੁਹਾਡਾ ਜਿਹੜਾ ਹੈ ਮਤਲਬ ਤੁਹਾਡੇ ਅੰਦਰ ਸਟ੍ਰੈਸ ਵੀ ਨਹੀਂ ਰਹੂਗਾ ਤੇ ਇੱਕ ਰਿਲੀਫ ਮਿਲਦਾ ਹੈ ਗੱਲਬਾਤ ਕਰਕੇ।
ਤਾਂ ਇੱਕ ਗੱਲ ਇਹ ਅਹਿਮ ਪੁੱਛਣੀ ਚਾਹੁੰਦੇ ਹਾਂ, ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਬਹੁਤ ਸਾਰੇ ਜੋੜੇ ਵੀ ਭੇਜੇ ਹੋਣੇ ਬਾਹਰ, ਉਹਨਾਂ ਤੋਂ ਤੁਹਾਨੂੰ ਉਧਰ ਦੀ ਲਾਈਫ ਦਾ ਕਿੱਦਾਂ ਕੁਝ ਅ- ਅਜਿਹਾ ਐਕਸਪੀਰੀਅੰਸ ਪਤਾ ਲੱਗਿਆ ਕਿ ਵੀ ਇਸ ਐਕਸਪੀਰੀਅੰਸ ਤੇ ਚੱਲ ਕੇ ਬਾਕੀਆਂ ਨੂੰ ਵੀ ਨਸੀਹਤ ਮਿਲ ਸਕਦੀ ਹੈ, ਬਾਕੀਆਂ ਨੂੰ ਵੀ ਸੰਦੇਸ਼ ਮਿਲ ਸਕਦਾ ਹੈ?
ਜੀ। ਜੀ। ਜੀ, ਦੇਖੋ, ਜਿਵੇਂ ਹੁਣ ਕੋਈ ਗਿਆ ਹੈ, ਸਪੋਜ਼ ਉਹਨੇ ਕੈਨੇਡਾ ਗਿਆ, ਜਿਵੇਂ ਅਸੀਂ ਭੇਜੇ ਨੇ ਰੀਸੈਂਟ ਬਹੁਤ ਸਾਰੇ, ਅਸੀਂ ਮਤਲਬ ਜਿਹੜੇ ਕਪਲ ਨੇ ਉਹਨਾਂ ਨੂੰ ਭੇਜਦੇ ਰਹਿੰਦੇ ਹਾਂ, ਠੀਕ ਹੈ। ਜਿਵੇਂ ਕੋਈ ਗਿਆ ਹੈ, ਉਹ ਆਪਣੇ ਸਪਾਊਸ ਨੂੰ ਵੀ ਬੁਲਾਊਗਾ, ਹੈ ਨਾ? ਤਾਂ ਉਹ ਸਪਾਊਸ ਨੂੰ ਵੀ ਬੁਲਾਊਗਾ, ਸਪਾਊਸ ਆਊਗਾ, ਉਹ ਕੰਮ ਕਰੂਗਾ, ਨਾਲ ਰਹੂਗਾ, ਇਹਦੇ ਵਿੱਚ ਉਹਨਾਂ ਦੀ ਹੀ ਹੈਲਪ ਹੋਊਗੀ, ਹੈ ਨਾ? ਆਪਣਾ ਲਾਈਫ ਪਾਰਟਨਰ ਆਪਣੇ ਕੋਲੇ ਆ ਗਿਆ, ਹੁਣ ਉਹ ਮਿਲ ਕੇ ਤੇਜ਼ ਰਫ਼ਤਾਰ ਨਾਲ, ਈਵਨ ਦੁੱਗਣੀ ਰਫ਼ਤਾਰ ਨਾਲ ਕੰਮ ਕਰ ਸਕਦੇ ਨੇ। ਪੋਜ਼ਿਟਿਵ ਵੇ ਨਾਲ ਜੇ ਗੱਲ ਕਰੀਏ, ਕੰਮ ਕਰ ਸਕਦੇ ਨੇ। ਬਾਹਰ ਦਾ ਲਾਈਫ ਸਟਾਈਲ ਵਧੀਆ ਹੈ, ਹੈ ਨਾ? ਇਨਵਾਇਰਨਮੈਂਟ ਵਧੀਆ ਹੈ, ਤੇ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੇ ਫੈਕਟਰਸ ਨੇ ਜੋ ਕਿ ਕੰਸੀਡਰ ਕੀਤੇ ਜਾ ਸਕਦੇ ਨੇ ਇੱਥੇ।
ਮੇਰਾ ਨਾ ਇਸੇ ਦੇ ਦਰਮਿਆਨ ਇੱਕ ਸਵਾਲ ਆ ਗਿਆ ਦਿਮਾਗ 'ਚ ਅਹਿਮ।
ਜੀ।
ਉੱਥੇ ਤਾਂ ਕਹਿੰਦੇ ਕਿ ਬੱਚੇ ਵੀ ਹੋਰ ਕਿਤੇ ਛੱਡੇ ਜਾਂਦੇ ਆ, ਤਾਂ ਮਾਪੇ ਪ੍ਰੋਪਰ ਟਾਈਮ ਵੀ ਬੱਚਿਆਂ ਨੂੰ ਨਹੀਂ ਦੇ ਪਾਉਂਦੇ।
ਜੀ।
ਪਰ ਇੱਧਰ ਦੇ ਲੋਕ ਫਿਰ ਕਿਵੇਂ ਇਹ ਵੱਡਾ ਦਾਅਵਾ ਠੋਕ ਦਿੰਦੇ ਆ ਕਿ ਵੀ ਸਾਨੂੰ ਟਾਈਮ ਨਹੀਂ ਦੇ ਰਹੀ?
ਦੇਖੋ, ਹੁਣ ਜਿਵੇਂ ਉਹ ਕਹਿ ਰਹੇ ਨੇ ਕਿ ਬੱਚਿਆਂ ਨੂੰ ਵੀ ਟਾਈਮ ਨਹੀਂ ਦੇ ਪਾ ਰਹੇ, ਆਫ ਕੋਰਸ ਹੁਣ ਬੱਚਾ ਸਟੱਡੀ ਵੀਜ਼ੇ ਤੇ, ਮੈਂ ਤਾਂ ਗੱਲ ਸਟੱਡੀ ਵੀਜ਼ੇ ਦੀ ਕਰ ਰਹੀ ਹਾਂ, ਠੀਕ ਹੈ? ਬੱਚਾ ਸਟੱਡੀ ਵੀਜ਼ੇ ਤੇ ਗਿਆ, ਉਹ ਪੜ੍ਹਾਈ ਵੀ ਕਰੂਗੀ, ਹੈ ਨਾ ਕੁੜੀ? ਤੇ ਜੇ ਸਪੋਜ਼ ਉਹ ਸਟੱਡੀ ਵੀਜ਼ਾ ਤੇ ਗਈ ਹੈ, ਉਹ ਪੜ੍ਹਾਈ ਵੀ ਕਰੂਗੀ, ਉਹ ਕੰਮ ਵੀ ਕਰੂਗੀ। ਜੇ ਉਹਦੇ ਬੱਚੇ ਨੇ, ਉਹਨੇ ਕਪਲ ਆਪਣਾ ਸਪਾਊਸ ਬੁਲਾ ਲਿਆ, ਹੈ ਨਾ, ਤਾਂ ਸਪਾਊਸ ਵੀ ਕੰਮ ਕਰੂਗਾ।
ਜਾਂ ਕਿਤੇ ਫਿਰ ਪੈਸੇ ਵਾਪਸ ਲੈਣ ਦਾ ਤਰੀਕਾ ਤਾਂ ਨਹੀਂ ਬਣਾ ਲਿਆ ਕਈ ਘਰਾਂ ਨੇ ਵੀ ਕ- ਅ, ਅਸੀਂ ਫਸ ਗਏ ਆ ਤੇ ਹੁਣ ਅਸੀਂ ਆਪਣੇ ਪੈਸੇ ਵਾਪਸ ਕਿਸੇ ਨਾ ਕਿਸੇ ਲੋਟ ਦੋਸ਼ ਲਗਾ ਕੇ ਵਾਪਸ ਕਰਾਈਏ?
ਜੀ ਜੀ ਕਹਿ ਸਕਦੇ ਹਾਂ, ਕਹਿ ਸਕਦੇ। ਇਹ ਤਾਂ ਹੁਣ ਆਪਣੀ ਆਪਣੀ ਸੋਚ ਹੈ ਹਰ ਕਿਸੇ ਦੀ, ਹੈ ਨਾ? ਬਟ ਹਾਂ, ਕਈ ਜੈਨੂਇਨ ਵੀ ਨੇ ਕਿ ਜੇ ਸੱਚੀ ਐਵੇਂ ਫਰਾਡ ਹੋ ਰਹੇ ਨੇ। ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਕਹਿਤਾ ਸੀਗਾ ਕਿ ਇਹ ਅਸੀਂ ਹੀ ਬਣਾਇਆ ਟ੍ਰੈਂਡ, ਹੈ ਨਾ? ਇਹ ਚੀਜ਼ਾਂ ਨੂੰ ਸਭ ਤੋਂ ਪਹਿਲਾਂ ਸਾਨੂੰ ਹੀ ਰੋਕ ਲਗਾਣੀ ਪਊਗੀ। ਅਸੀਂ ਕਿਉਂ ਜਲਦਬਾਜ਼ੀ ਕਰਦੇ ਹਾਂ ਆਪਣੇ ਬੱਚਿਆਂ ਨੂੰ, ਮਤਲਬ ਹੈ ਨਾ, ਬਾਹਰ ਭੇਜਣ ਲਈ? ਨਾ ਕਰੀਏ, ਅਸੀਂ ਦੇਖ ਸੁਣ ਕੇ ਕਰੀਏ। ਜੇ ਬੱਚਾ ਆਪਣਾ ਹੀ ਨਾ ਕੈਪੇਬਲ ਬਣਾ ਦਈਏ, ਆਪਣੇ ਬੇਸ ਤੇ ਭੇਜੋ ਉਹਨੂੰ, ਉਹਨੂੰ ਉਹਨੂੰ ਸਟੱਡੀ ਕਰਵਾਓ, ਉਹਨੂੰ ਪੜ੍ਹਾਓ, ਉਹ ਕਿਉਂ ਕਿਸੇ ਦਾ ਸਹਾਰਾ ਲੈ ਕੇ ਜਾਊਗਾ ਬਾਹਰ, ਹੈ ਨਾ? ਫਰਾਡ ਅਸੀਂ ਹੀ ਆਪਣੇ ਆਪ ਤੋਂ ਹੋਣ ਤੋਂ ਬਚਾ ਸਕਦੇ ਹਾਂ।
ਜੀ, ਸੋ ਜੋ ਬਹੁਤ ਅਹਿਮ ਮੁੱਦੇ ਆ ਜਿਹੜੇ ਅੱਜ ਦੇ ਬਣੇ ਹੋਏ ਨੇ, ਖਾਸ ਕਰਕੇ ਲੜਕੀਆਂ ਤੇ ਵੱਡੇ ਦੋਸ਼ ਲਗਾਏ ਜਾਂਦੇ ਆ ਤੇ ਦ- ਲੜਕੀਆਂ ਨੂੰ ਕਿਹਾ ਜਾਂਦਾ ਕਿ ਫਰਾਡ ਕਰ ਗਈ ਲੜਕੀ, ਲੱਖਾਂ ਰੁਪਏ ਅਸੀਂ ਲਾਇਆ। ਤੇ ਇਸ ਮੁੱਦੇ ਨੂੰ ਵ- ਅ, ਬਹੁਤ ਵਧੀਆ ਤਰੀਕੇ ਨਾਲ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ, ਤੁਹਾਡੇ ਨਾਲ ਵਿਚਾਰ ਚਰਚਾ ਕੀਤੀ ਆ। ਸ਼ਿਖਾ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।